ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ J&K ਦੇ, ਸਤਪਾਲ ਮਲਿਕ ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਕਿ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ। ਦੇਖੋ, ਐਵੇਂ ਵੀ ਤੁਸੀਂ ਜਿਹੜੀ ਹੈਗੀ ਆ 24 ਘੰਟੇ ਲੋਕਾਂ ਦੀ ਜ਼ਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜ੍ਹਦੇ ਹਾਂ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ। ਕਿਸ ਤਰ੍ਹਾਂ ਦੇਖਦੇ ਬਿਆਨ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੇ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ ਕਰਦਾ।
ਮਤਲਬ ਹਾਈ ਕੋਰਟ ਦਾ ਜਵਾਬ ਆਊਗਾ, ਉੱਪਰੋਂ ਫਿਰ ਗੱਲਬਾਤ ਕੀਤੀ ਜਾਊਗੀ।
ਮੈਂ ਇੱਥੇ ਕੁਝ ਕਹਿੰਦਾ ਨਹੀਂ ਹੁੰਦਾ ਕੁਛ, ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਏਗੀ। ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ J&K ਦੇ, ਸਤਪਾਲ ਮਲਿਕ ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਕਿ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ। ਦੇਖੋ, ਐਵੇਂ ਵੀ ਤੁਸੀਂ ਜਿਹੜੀ ਹੈਗੀ ਆ 24 ਘੰਟੇ ਲੋਕਾਂ ਦੀ ਜ਼ਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜ੍ਹਦੇ ਹਾਂ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ। ਕਿਸ ਤਰ੍ਹਾਂ ਦੇਖਦੇ ਬਿਆਨ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੇ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ ਕਰਦਾ।
ਮਤਲਬ ਹਾਈ ਕੋਰਟ ਦਾ ਜਵਾਬ ਆਊਗਾ, ਉੱਪਰੋਂ ਫਿਰ ਗੱਲਬਾਤ ਕੀਤੀ ਜਾਊਗੀ।
ਮੈਂ ਇੱਥੇ ਕੁਝ ਕਹਿੰਦਾ ਨਹੀਂ ਹੁੰਦਾ ਕੁਛ, ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਏਗੀ। ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ J&K ਦੇ, ਸਤਪਾਲ ਮਲਿਕ ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਕਿ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ। ਦੇਖੋ, ਐਵੇਂ ਵੀ ਤੁਸੀਂ ਜਿਹੜੀ ਹੈਗੀ ਆ 24 ਘੰਟੇ ਲੋਕਾਂ ਦੀ ਜ਼ਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜਦੇ ਹਾਂ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ 22 ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ, ਕਿਸ ਤਰ੍ਹਾਂ ਦੇਖਦੇ ਬਿਆਨ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੇ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ ਕਰਦਾ।
ਮਤਲਬ ਹਾਈ ਕੋਰਟ ਤੋਂ ਜਵਾਬ ਆਊਗਾ, ਉੱਪਰੋਂ ਫਿਰ ਗੱਲਬਾਤ ਕੀਤੀ ਜਾਊਗੀ।
ਮੈਂ ਇੱਥੇ ਕੁਝ ਕਹਿੰਦਾ ਹੀ ਨਹੀਂ ਹੁੰਦਾ ਕੁਝ। ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਏਗੀ।